ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੱਡਾ ਬਿਆਨ, ਕਿਹਾ ਅਮਰੀਕੀ ਕੰਪਨੀਆਂ ਭਾਰਤੀਆਂ ਨੂੰ ਨੌਕਰੀ ਤੇ ਰੱਖਣਾ ਕਰਨ ਬੰਦ। ਪ੍ਰਵਾਸੀਆਂ ਨੂੰ ਦਿੱਤੀ ਗਈ ਵੱਡੀ ਰਾਹਤ, ਨਾਗਰਿਕਤਾ ਕਾਨੂੰਨ ਨੂੰ ਲੈ ਕੇ ਅਦਾਲਤ ਨੇ ਟਰੰਪ ਨੂੰ ਦਿੱਤਾ ਝਟਕਾ। ਅਮਰੀਕੀ ਪਾਸਪੋਰਟ ਪਹਿਲਾਂ ਵਾਂਗ ਨਹੀਂ ਰਿਹਾ ਸ਼ਕਤੀਸ਼ਾਲੀ, ਸਾਲਾਨਾ ਦਰਜਾਬੰਦੀ 'ਚ ਮਿਲਿਆ 10ਵਾਂ ਸਥਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਤੋਂ ਭਾਰਤੀ ਕੰਪਨੀਆਂ ਦੇ ਨਿਵੇਸ਼ ਕਰਨ ਨੂੰ ਲੈ ਕੇ ਵੱਡਾ ਬਿਆਨ ਦੇ ਦਿੱਤਾ ਹੈ। ਟਰੰਪ ਦਾ ਕਹਿਣਾ ਹੈ ਕਿ ਅਮਰੀਕੀ ਕੰਪਨੀਆਂ ਭਾਰਤੀਆਂ ਨੂੰ ਨੌਕਰੀ ਤੇ ਰੱਖਣਾ ਬੰਦ ਕਰ ਦੇਣ। ਉਹਨਾਂ ਆਖਿਆ ਹੈ ਕਿ ਪਹਿਲਾਂ ਅਮਰੀਕੀ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਇਹ ਵੀ ਆਖਿਆ ਹੈ ਕਿ ਆਜ਼ਾਦੀ ਦਾ ਫਾਇਦਾ ਉਠਾਉਂਦਿਆਂ ਹੋਇਆਂ ਚੀਨ ਵਿੱਚ ਫੈਕਟਰੀਆਂ ਵੀ ਲਗਾ ਰਹੇ ਨੇ। ਸੋ ਇੱਕ ਵਾਰ ਫਿਰ ਤੋਂ ਡੋਨਾਲਡ ਟਰੰਪ ਨੇ ਜ਼ੋਰ ਦੇ ਕੇ ਗੱਲ ਆਖੀ ਹੈ ਕਿ ਪਹਿਲ ਅਮਰੀਕਨਸ ਨੂੰ ਮਿਲਣੀ ਚਾਹੀਦੀ ਹੈ। ਅਮਰੀਕੀ ਕੰਪਨੀਆਂ ਦੇ ਵਿੱਚ ਭਾਰਤੀਆਂ ਨੂੰ ਨੌਕਰੀ ਤੇ ਰੱਖਣਾ ਬੰਦ ਕਰਕੇ ਪਹਿਲਾਂ ਅਮਰੀਕਨਸ ਨੂੰ ਨੌਕਰੀ ਤੇ ਰੱਖਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਕਿਸੇ ਹੋਰ ਬਾਰੇ ਸੋਚਣਾ ਚਾਹੀਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਵੱਡੀਆਂ ਅਮਰੀਕੀ ਤਕਨੀਕੀ ਕੰਪਨੀਆਂ ਨੂੰ ਭਾਰਤ 'ਚ ਭਰਤੀ ਬੰਦ ਕਰਨ ਲਈ ਕਹਿ ਦਿੱਤਾ ਹੈ। ਵਾਸ਼ਿੰਗਟਨ ਡੀਸੀ ਦੇ ਵਿੱਚ AI ਸੰਮੇਲਨ 'ਚ ਬੋਲਦਿਆਂ ਟਰੰਪ ਨੇ ਆਖਿਆ ਕਿ America ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਸਾਡੀ ਆਜ਼ਾਦੀ ਦਾ ਫਾਇਦਾ ਉਠਾਉਂਦੀਆਂ ਨੇ, ਪਰ ਚੀਨ ਦੇ ਵਿੱਚ ਫੈਕਟਰੀਆਂ ਸਥਾਪਿਤ ਕਰਦੀਆਂ ਨੇ ਤੇ ਭਾਰਤ ਤੋਂ ਲੋਕਾਂ ਨੂੰ ਨੌਕਰੀ ਤੇ ਰੱਖਦੀਆਂ ਨੇ। ਉਹਨਾਂ ਆਖਿਆ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਕੰਪਨੀਆਂ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ, ਇਹ ਰਾਸ਼ਟਰੀ ਹਿੱਤ ਦੇ ਵਿੱਚ ਹੈ। ਟਰੰਪ ਨੇ ਤਕਨੀਕੀ ਕੰਪਨੀਆਂ ਦੀ ਵਿਸ਼ਵਵਾਦੀ ਮਾਨਸਿਕਤਾ ਦੀ ਆਲੋਚਨਾ ਕਰਦਿਆਂ ਆਖਿਆ ਕਿ ਅਮਰੀਕੀਆਂ ਨੂੰ ਪਹਿਲਾਂ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਟਰੰਪ ਦੇ ਅਨੁਸਾਰ ਕੰਪਨੀਆਂ ਵਿਦੇਸ਼ਾਂ ਦੇ ਵਿੱਚ ਫੈਕਟਰੀਆਂ ਤੇ ਕਰਮਚਾਰੀਆਂ ਤੇ ਪੈਸਾ ਲਗਾ ਕੇ ਅਮਰੀਕੀ ਪ੍ਰਤਿਭਾ ਦੇ ਅਧਿਕਾਰਾਂ ਦਾ ਕਤਲ ਕਰ ਰਹੀਆਂ ਨੇ। ਇਸ ਬਿਆਨ ਨਾਲ ਭਾਰਤ ਦਾ IT sector ਪ੍ਰਭਾਵਿਤ ਹੋ ਸਕਦਾ ਹੈ। ਗੂਗਲ, ਮਾਈਕਰੋਸਾਫਟ ਅਤੇ ਹੋਰ ਤਕਨੀਕੀ ਕੰਪਨੀਆਂ ਦੇ ਭਾਰਤ ਵਿੱਚ ਲੱਖਾਂ ਕਰਮਚਾਰੀ ਨੇ। ਇਹ ਕੰਪਨੀਆਂ ਬੰਗਲੌਰ, ਹੈਦਰਾਬਾਦ ਤੇ ਪੂਨੇ ਵਰਗੇ ਸ਼ਹਿਰਾਂ 'ਚ ਵੱਡੇ ਦਫ਼ਤਰ ਚਲਾਉਂਦੀਆਂ ਨੇ। ਇਸ ਤੋਂ ਇਲਾਵਾ US Citizenship and Immigration Services ਦੇ ਮੁਤਾਬਿਕ 2023 'ਚ 72% H1B visa ਭਾਰਤੀਆਂ ਨੂੰ ਦਿੱਤਾ ਗਿਆ ਸੀ। ਜ਼ਿਆਦਾਤਰ ਡੇਟਾ ਸਾਇੰਸ, AI ਤੇ ਸਾਈਬਰ ਸੁਰੱਖਿਆ ਵਰਗੇ ਖੇਤਰਾਂ ਦੇ ਵਿੱਚ ਵੀਜ਼ੇ ਮਿਲੇ ਨੇ। ਟਰੰਪ ਦੀ ਨੀਤੀ H1B visa ਨਿਯਮਾਂ ਨੂੰ ਹੋਰ ਵੀ ਸਖਤ ਬਣਾ ਸਕਦੀ ਹੈ, ਜਿਸ ਨਾਲ ਭਾਰਤੀ ਤਕਨੀਕੀ ਪੇਸ਼ੇਵਰਾਂ ਲਈ America 'ਚ ਨੌਕਰੀਆਂ ਪ੍ਰਾਪਤ ਕਰਨਾ ਮੁਸ਼ਕਲ ਹੋ ਜਾਏਗਾ। ਨਾਲ ਹੀ ਭਾਰਤ ਦੇ ਵਿੱਚ ਨਵੀਆਂ ਭਰਤੀਆਂ ਘਟਣ ਕਾਰਨ IT ਕੰਪਨੀਆਂ ਅਤੇ ਸਟਾਰਟਅਪਸ ਤੇ ਦਬਾਅ ਵਧੇਗਾ। ਇਸ ਤੋਂ ਪਹਿਲਾਂ ਮਈ 'ਚ ਟਰੰਪ ਨੇ ਐਪਲ ਨੂੰ ਭਾਰਤ 'ਚ ਆਈਫੋਨ ਬਣਾਉਣ ਲਈ ਧਮਕੀ ਦਿੱਤੀ ਸੀ। ਟਰੰਪ ਨੇ ਆਖਿਆ ਸੀ ਕਿ America 'ਚ ਵੇਚੇ ਜਾਣ ਵਾਲੇ ਆਈਫੋਨ ਭਾਰਤ ਜਾਂ ਕਿਸੇ ਹੋਰ ਦੇਸ਼ 'ਚ ਨਹੀਂ, ਸਗੋਂ America 'ਚ ਬਣਾਏ ਜਾਣੇ ਚਾਹੀਦੇ ਨੇ। ਟਰੰਪ ਨੇ ਆਖਿਆ ਹੈ ਕਿ ਉਹਨਾਂ ਨੇ ਪਹਿਲਾਂ ਐਪਲ ਦੇ CEO Tim cook ਨੂੰ ਸਿੱਧੇ ਤੌਰ ਤੇ ਕਿਹਾ ਸੀ ਕਿ ਜੇਕਰ ਐਪਲ America 'ਚ ਆਈਫੋਨ ਨਹੀਂ ਬਣਾਉਂਦਾ ਤਾਂ ਕੰਪਨੀ ਤੇ ਘੱਟੋ-ਘੱਟ 25% ਦਾ ਟੈਰਿਫ ਲਗਾਇਆ ਜਾਵੇਗਾ। ਟਰੰਪ ਦੀ ਧਮਕੀ ਤੋਂ ਬਾਅਦ ਐਪਲ ਦਾ ਸਟਾਕ 4% ਡਿੱਗ ਕੇ $193 ਹੋ ਗਿਆ।
ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਟਰੁੱਥ ਤੇ ਲਿਖਿਆ ਕਿ ਮੈਂ ਬਹੁਤ ਪਹਿਲਾਂ ਐਪਲ ਦੇ ਟਿਮ ਕੁੱਕ ਨੂੰ ਸੂਚਿਤ ਕੀਤਾ ਸੀ ਕਿ America 'ਚ ਵਿਕਣ ਵਾਲੇ ਆਈਫੋਨ America ਵਿੱਚ ਹੀ ਬਣਾਏ ਜਾਣੇ ਚਾਹੀਦੇ ਨੇ, ਭਾਰਤ ਜਾਂ ਕਿਤੇ ਹੋਰ ਨਹੀਂ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਐਪਲ ਨੂੰ ਘੱਟੋ-ਘੱਟ 25% ਟੈਰਿਫ ਦੇਣਾ ਪਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਹੀਂ ਚਾਹੁੰਦੇ ਕਿ ਐਪਲ ਦੇ ਉਤਪਾਦ ਭਾਰਤ ਦੇ ਵਿੱਚ ਬਣਨ। ਪਿਛਲੇ ਹਫ਼ਤੇ ਟਰੰਪ ਨੇ ਕੰਪਨੀ ਦੇ CEO Tim Cook ਨੂੰ ਕਿਹਾ ਕਿ ਭਾਰਤ 'ਚ ਫੈਕਟਰੀਆਂ ਲਗਾਉਣ ਦੀ ਕੋਈ ਲੋੜ ਨਹੀਂ ਹੈ, ਭਾਰਤ ਆਪਣਾ ਧਿਆਨ ਰੱਖ ਸਕਦਾ ਹੈ। ਤੇ ਉਧਰ ਹੀ ਪ੍ਰਵਾਸੀਆਂ ਨੂੰ ਵੀ ਵੱਡੀ ਰਾਹਤ ਮਿਲੀ ਹੈ। ਦਰਅਸਲ ਨਾਗਰਿਕਤਾ ਕਾਨੂੰਨ ਨੂੰ ਲੈ ਕੇ ਅਦਾਲਤ ਦੇ ਵੱਲੋਂ ਟਰੰਪ ਸਰਕਾਰ ਨੂੰ ਤੇ ਟਰੰਪ ਪ੍ਰਸ਼ਾਸਨ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਜਨਮ ਸਿੱਧ ਅਧਿਕਾਰ ਨਾਗਰਿਕਤਾ ਜਿਹੜੀ ਹੁੰਦੀ ਹੈ, ਉਸ ਨੂੰ ਲੈ ਕੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਸੰਘੀ ਅਦਾਲਤ ਦੇ ਵਿੱਚ ਅਪੀਲ ਪਾਈ ਗਈ ਸੀ। ਸੋ ਇਸੇ ਹੀ ਮਾਮਲੇ ਦੇ ਵਿੱਚ ਸੁਣਵਾਈ ਕਰਦਿਆਂ ਹੋਇਆਂ ਟਰੰਪ ਪ੍ਰਸ਼ਾਸਨ ਨੂੰ ਝਟਕਾ ਦਿੱਤਾ ਗਿਆ ਹੈ ਤੇ ਇਸ ਬਿਆਨ ਨੂੰ ਤੇ ਫੈਸਲੇ ਨੂੰ ਗੈਰ ਕਾਨੂੰਨੀ ਵੀ ਕਰਾਰ ਦਿੱਤਾ ਜਾ ਰਿਹਾ ਹੈ। America ਦੀ ਇੱਕ ਸੰਘੀ ਅਪੀਲ ਅਦਾਲਤ ਨੇ ਆਪਣੇ ਫੈਸਲੇ 'ਚ ਕਿਹਾ ਹੈ ਕਿ ਜਨਮ ਆਧਾਰਿਤ ਨਾਗਰਿਕਤਾ ਨੂੰ ਖਤਮ ਕਰਨ ਸੰਬੰਧੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਆਦੇਸ਼ ਗੈਰ ਸੰਵਿਧਾਨਕ ਹੈ। ਅਦਾਲਤ ਨੇ ਨਾਲ ਹੀ ਦੇਸ਼ ਭਰ ਦੇ ਵਿੱਚ ਟਰੰਪ ਦੇ ਆਦੇਸ਼ ਨੂੰ ਲਾਗੂ ਕਰਨ ਨੂੰ ਰੋਕਣ ਦੇ ਅਧੀਨ ਅਦਾਲਤ ਦੇ ਫੈਸਲੇ ਨੂੰ ਵੀ ਬਰਕਰਾਰ ਰੱਖਿਆ ਹੈ। ਇਹ ਫੈਸਲਾ 9ਵੀਂ US Circuit Court of Appeals ਦੇ ਤਿੰਨ ਜੱਜਾਂ ਦੇ ਪੈਨਲ ਦੁਆਰਾ ਦਿੱਤਾ ਗਿਆ। ਇਸ ਤੋਂ ਪਹਿਲਾਂ ਕਿ ਨਿਊ ਹੈਂਪਸ਼ਾਇਰ ਦੇ ਇੱਕ ਸੰਘੀ ਜੱਜ ਨੇ ਟਰੰਪ ਦੇ ਆਦੇਸ਼ ਤੇ ਰੋਕ ਲਗਾਈ ਸੀ। ਅਪੀਲ ਅਦਾਲਤ ਦਾ ਫੈਸਲਾ ਟਰੰਪ ਪ੍ਰਸ਼ਾਸਨ ਨੂੰ ਉਸ ਆਦੇਸ਼ ਨੂੰ ਲਾਗੂ ਕਰਨ ਤੋਂ ਰੋਕੇਗਾ ਜੋ America 'ਚ ਗੈਰ ਕਾਨੂੰਨੀ ਜਾਂ ਅਸਥਾਈ ਤੌਰ ਤੇ ਰਹਿ ਰਹੇ ਲੋਕਾਂ ਦੇ ਬੱਚਿਆਂ ਨੂੰ ਨਾਗਰਿਕਤਾ ਦੇਣ ਤੋਂ ਇਨਕਾਰ ਕਰਦਾ ਹੈ। ਅਦਾਲਤ ਨੇ ਆਪਣੇ ਆਦੇਸ਼ 'ਚ ਕਿਹਾ ਕਿ ਜ਼ਿਲ੍ਹਾ ਅਦਾਲਤ ਨੇ ਸਹੀ ਸਿੱਟਾ ਕੱਢਿਆ ਹੈ ਕਿ ਕਾਰਜਕਾਰੀ ਆਦੇਸ਼ ਦੀ ਪ੍ਰਸਤਾਵਿਤ ਵਿਆਖਿਆ, ਜੋ America 'ਚ ਜਨਮੇ ਬਹੁਤ ਸਾਰੇ ਲੋਕਾਂ ਨੂੰ ਨਾਗਰਿਕਤਾ ਤੋਂ ਵਾਂਝਾ ਕਰਦੀ ਹੈ, ਗੈਰ ਸੰਵਿਧਾਨਿਕ ਹੈ। ਅਸੀਂ ਇਸ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਫਿਲਹਾਲ ਵਾਈਟ ਹਾਊਸ ਅਤੇ ਨਿਆਂ ਮੰਤਰਾਲੇ ਨੇ ਅਦਾਲਤ ਦੇ ਫੈਸਲੇ ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ।
ਤੇ ਜ਼ਿਕਰ ਕਰਦੇ ਹਾਂ ਅਮਰੀਕੀ ਪਾਸਪੋਰਟ ਦਾ। ਕਹਿੰਦੇ ਅਮਰੀਕੀ ਪਾਸਪੋਰਟ ਹੁਣ ਪਹਿਲਾਂ ਵਾਂਗ ਸ਼ਕਤੀਸ਼ਾਲੀ ਨਹੀਂ ਰਿਹਾ ਅਤੇ ਸਾਲਾਨਾ ਦਰਜਾਬੰਦੀ ਦੀ ਗੱਲ ਕੀਤੀ ਜਾਵੇ ਤਾਂ ਇਸ ਦਰਜਾਬੰਦੀ ਦੇ ਵਿੱਚ ਅਮਰੀਕਨ ਪਾਸਪੋਰਟ ਨੂੰ 10ਵਾਂ ਸਥਾਨ ਮਿਲਿਆ।
America ਸੂਚਕਾਂਕ ਦੇ 20 ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸਾਲਾਨਾ ਦਰਜੇਬੰਦੀ ਦੇ ਵਿੱਚ ਚੋਟੀ ਦੇ 10 ਦੇ ਵਿੱਚੋਂ ਬਾਹਰ ਨਿਕਲਣ ਦੇ ਕੰਢੇ ਤੇ ਹੈ। ਇਸ ਸਾਲ ਦੇ ਹੈਨਲੀ ਪਾਸਪੋਰਟ ਇੰਡੈਕਸ ਦੇ ਵਿੱਚ ਅਮਰੀਕੀ ਪਾਸਪੋਰਟ 10ਵੇਂ ਨੰਬਰ ਤੇ ਡਿੱਗ ਗਿਆ ਹੈ, ਜੋ ਕਿ ਆਈਸਲੈਂਡ ਅਤੇ ਲਿਥੁਆਨੀਆ ਦੁਆਰਾ ਸਾਂਝੇ ਤੌਰ ਤੇ ਰੱਖਿਆ ਗਿਆ ਹੈ। ਇਸ ਦੀ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੈ ਕਿ ਇੱਕ ਪਾਸਪੋਰਟ ਧਾਰਕ ਬਿਨਾਂ ਵੀਜ਼ਾ ਦੇ ਕਿੰਨੀਆਂ ਥਾਵਾਂ ਤੇ ਦਾਖਲ ਹੋ ਸਕਦਾ ਹੈ। 2014 ਤੋਂ America ਹਰ ਸਾਲ ਰੈਂਕਿੰਗ 'ਚ ਡਿੱਗਦਾ ਆ ਰਿਹਾ ਹੈ। ਇਸ ਦੇ ਪਾਸਪੋਰਟਾਂ ਨੂੰ ਸਭ ਤੋਂ ਸ਼ਕਤੀਸ਼ਾਲੀ ਦਰਜਾ ਦਿੱਤਾ ਗਿਆ ਸੀ। ਸੂਚਕਾਂਕ ਦੇ ਅਨੁਸਾਰ America ਕੋਲ 182 ਥਾਵਾਂ ਤੱਕ ਵੀਜ਼ਾ ਮੁਕਤ ਪਹੁੰਚ ਹੈ, ਜਦਕਿ ਸਿੰਗਾਪੁਰ ਦਾ ਪਾਸਪੋਰਟ ਸਿਖਰਲਾ ਸਥਾਨ ਹਾਸਲ ਕਰ ਚੁੱਕਿਆ ਹੈ ਤੇ ਉਹ ਦੇ ਧਾਰਕ 193 ਥਾਵਾਂ ਤੱਕ ਵੀਜ਼ਾ ਮੁਕਤ ਪਹੁੰਚ ਪ੍ਰਦਾਨ ਕਰਦੇ ਨੇ।
ਇੱਕ ਨਿਊਜ਼ ਰਿਲੀਜ਼ ਦੇ ਵਿੱਚ ਲੰਡਨ ਆਧਾਰਿਤ ਗਲੋਬਲ ਮਾਈਗ੍ਰੇਸ਼ਨ ਸਲਾਹਕਾਰ ਸਮੂਹ ਹੈਨਲੀ ਨੇ ਨੋਟ ਕੀਤਾ ਹੈ ਕਿ America ਤੇ ਯੂਕੇ ਵਰਗੇ ਦੇਸ਼ ਵਧੇਰੇ ਪਾਬੰਦੀਆਂ ਵਾਲੀਆਂ ਪ੍ਰਵੇਸ਼ ਨੀਤੀਆਂ ਤੋਂ ਪਿੱਛੇ ਹਟਦੇ ਜਾ ਰਹੇ ਨੇ। ਹੈਨਲੀ ਐਂਡ ਪਾਰਟਨਰਸ ਦੇ CEO doctor ਜੁਆਰਗ ਸਟੀਫਨ ਨੇ ਮੀਡੀਆ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਤੁਹਾਡਾ ਪਾਸਪੋਰਟ ਹੁਣ ਸਿਰਫ ਇੱਕ ਯਾਤਰਾ ਦਸਤਾਵੇਜ਼ ਨਹੀਂ ਰਿਹਾ, ਇਹ ਤੁਹਾਡੇ ਦੇਸ਼ ਦੇ ਕੂਟਨੀਤਿਕ ਪ੍ਰਭਾਵ ਅਤੇ ਅੰਤਰਰਾਸ਼ਟਰੀ ਸੰਬੰਧਾਂ ਦਾ ਪ੍ਰਤੀਬਿੰਬ ਵੀ ਹੈ। ਅਮਰੀਕੀ ਯਾਤਰੀ ਅਮਰੀਕੀ ਵਿਦੇਸ਼ ਵਿਭਾਗ ਦੇ ਆਪਣੀ ਮੰਜ਼ਿਲ ਬਾਰੇ ਜਾਣਨ ਦੇ ਖੋਜ ਟੂਲ ਦੀ ਵਰਤੋਂ ਕਰਕੇ ਪਤਾ ਲਗਾ ਸਕਦੇ ਨੇ ਕਿ ਉਹ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਜਾਣ ਵਾਸਤੇ ਵੀਜ਼ਾ ਦੀ ਲੋੜ ਵਰਗੀਆਂ ਚੀਜ਼ਾਂ ਜ਼ਰੂਰੀ ਰੱਖ ਸੌਰੀ ਪੈਚ। ਅਮਰੀਕੀ ਯਾਤਰੀ ਅਮਰੀਕੀ ਵਿਦੇਸ਼ ਵਿਭਾਗ ਦੇ ਆਪਣੀ ਮੰਜ਼ਿਲ ਬਾਰੇ ਜਾਣੋ ਖੋਜ ਟੂਲ ਦੀ ਵਰਤੋਂ ਕਰਕੇ ਪਤਾ ਲਗਾ ਸਕਦੇ ਨੇ ਕਿ ਉਹਨਾਂ ਨੂੰ ਕਿਹੜੇ ਦੇਸ਼ਾਂ ਵਾਸਤੇ ਵੀਜ਼ਾ ਦੀ ਲੋੜ ਹੈ। America ਖੁੱਲ੍ਹੇਪਨ ਦੇ ਮਾਮਲੇ 'ਚ ਵੀ ਹੇਠਲੇ ਸਥਾਨ ਤੇ ਹੈ, ਜਿਸ ਨੇ ਸਿਰਫ 46 ਹੋਰ ਕੌਮੀਅਤਾਂ ਨੂੰ ਵੀਜ਼ਾ ਮੁਕਤ ਯਾਤਰਾ ਦੀ ਆਗਿਆ ਦਿੱਤੀ ਹੈ। ਵਿਦੇਸ਼ ਵਿਭਾਗ ਨੇ CBS news ਦੀ ਟਿੱਪਣੀ ਲਈ ਕੀਤੀ ਗਈ ਬੇਨਤੀ ਦਾ ਜਵਾਬ ਨਹੀਂ ਦਿੱਤਾ। ਇਸ ਸਾਲ ਦੀ ਸੂਚੀ 'ਚ ਦੂਜੇ ਸਥਾਨ ਤੇ ਜਾਪਾਨ ਤੇ ਦੱਖਣੀ ਕੋਰੀਆ ਨੇ, ਜਿਨ੍ਹਾਂ ਦੋਵਾਂ ਦੇਸ਼ਾਂ ਦੇ ਪਾਸਪੋਰਟ ਧਾਰਕਾਂ ਨੂੰ 190 ਹੋਰ ਦੇਸ਼ਾਂ 'ਚ ਵੀਜ਼ਾ ਮੁਕਤ ਪਹੁੰਚ ਪ੍ਰਦਾਨ ਕੀਤੀ ਜਾਂਦੀ ਹੈ। ਹੈਨਲੇ ਦਾ ਕਹਿਣਾ ਹੈ ਕਿ ਉਸ ਦਾ ਸੂਚਕਾਂਕ ਅੰਤਰਰਾਸ਼ਟਰੀ ਹਵਾਈ ਟਰਾਂਸਪੋਰਟ ਐਸੋਸੀਏਸ਼ਨ ਦੇ ਵਿਸ਼ੇਸ਼ ਡਾਟਾ ਤੇ ਆਧਾਰਿਤ ਹੈ, ਜੋ ਇੱਕ ਪ੍ਰਮੁੱਖ ਯਾਤਰਾ ਜਾਣਕਾਰੀ ਡੇਟਾਬੇਸ ਹੈ।
ਤੇ ਉਧਰ ਓਬਾਮਾ ਦੇ ਸਮੇਂ ਤੋਂ ਜ਼ਿਆਦਾਤਰ ਦੇਸ਼ ਨਿਕਾਲੇ ਲਈ ਆਈਸੀਈ ਟਰੈਕ ਤੇ ਹੈ, ਪਰ ਹਜੇ ਵੀ 10 ਲੱਖ ਦੇ ਟੀਚੇ ਤੋਂ ਬਹੁਤ ਘੱਟ ਹੈ। ਜ਼ਿਕਰ ਹੋ ਰਿਹਾ ਹੈ ਕਿ ਓਬਾਮਾ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਲੋਕਾਂ ਨੂੰ ਦੇਸ਼ ਨਿਕਾਲੇ ਦਿੱਤੇ ਗਏ ਨੇ, ਉਹਨਾਂ ਦੇ ਅੰਕੜੇ ਆਪਸ ਦੇ ਵਿੱਚ ਮਿਲਾ ਕੇ ਵੇਖੇ ਜਾ ਰਹੇ ਨੇ ਤੇ ਡੋਨਾਲਡ ਟਰੰਪ ਅੱਗੇ ਨਿਕਲਦੇ ਹੋਏ ਨਜ਼ਰ ਆਏ ਨੇ।
ਮੀਡੀਆ ਨੂੰ ਅੰਦਰੂਨੀ ਸਰਕਾਰੀ ਅੰਕੜਿਆਂ ਮੁਤਾਬਿਕ ਪਤਾ ਲੱਗਾ ਹੈ ਕਿ ਰਾਸ਼ਟਰਪਤੀ ਟਰੰਪ ਦੇ ਕਾਰਜਕਾਲ ਦੇ ਪਹਿਲੇ ਸਾਲ ਦੇ ਅੱਧ 'ਚ US immigration ਅਤੇ ਕਸਟਮਜ਼ ਐਨਫੋਰਸਮੈਂਟ ਓਬਾਮਾ ਪ੍ਰਸ਼ਾਸਨ ਤੋਂ ਬਾਅਦ ਸਭ ਤੋਂ ਵੱਧ ਦੇਸ਼ ਨਿਕਾਲੇ ਦੇ ਰਿਕਾਰਡ ਦੇ ਰਾਹ ਤੇ ਹੈ। ਮਿਸਟਰ ਟਰੰਪ ਦੇ ਦੂਜੇ ਰਾਸ਼ਟਰਪਤੀ ਕਾਰਜਕਾਲ ਦੇ ਪਹਿਲੇ 6 ਮਹੀਨਿਆਂ ਦੌਰਾਨ ICE ਨੇ ਲਗਭਗ 1.5 ਲੱਖ ਦੇਸ਼ ਨਿਕਾਲੇ ਦਰਜ ਕੀਤੇ। ਮੋਟਾ-ਮੋਟਾ ਹਿਸਾਬ ਲਗਾਇਆ ਜਾਵੇ ਤਾਂ ਫਿਰ ਔਸਤਨ 800 ਲੋਕਾਂ ਨੂੰ ਹਰ ਦਿਨ ਦੇਸ਼ ਨਿਕਾਲਾ ਦਿੱਤਾ ਜਾਂਦਾ ਹੈ, ਜਿਸ ਨਾਲ ਏਜੰਸੀ ਰਾਸ਼ਟਰਪਤੀ ਦੇ ਅਹੁਦੇ ਤੇ ਆਉਣ ਦੇ ਪਹਿਲੇ ਸਾਲ ਵਿੱਚ 3 ਲੱਖ ਤੋਂ ਵੱਧ ਦੇਸ਼ ਨਿਕਾਲੇ ਕਰਨ ਦੇ ਰਾਹ ਤੇ ਚੱਲ ਰਹੀ ਹੈ। ਜੇਕਰ ਦੇਸ਼ ਨਿਕਾਲੇ ਉਸੇ ਰਫ਼ਤਾਰ ਨਾਲ ਜਾਰੀ ਰਹੇ ਤਾਂ ਫਿਰ ਇਹ ਅੰਕੜਾ ਪਾਰ ਹੋ ਸਕਦਾ ਹੈ। ਇਤਿਹਾਸਕ ਏਜੰਸੀ ਦੇ ਅੰਕੜੇ ਦਰਸਾਉਂਦੇ ਨੇ ਕਿ ਵਿੱਤੀ ਸਾਲ 2014 ਤੋਂ ਬਾਅਦ ਇਹ ਸਭ ਤੋਂ ਵੱਧ ਸਾਲਾਨਾ ਗਿਣਤੀ ਹੋਵੇਗੀ। ਓਬਾਮਾ ਪ੍ਰਸ਼ਾਸਨ ਨੇ 3,16,000 ICE ਦੇਸ਼ ਨਿਕਾਲੇ ਦਰਜ ਕੀਤੇ ਸੀ। ਸਰਕਾਰ ਦਾ ਵਿੱਤੀ ਸਾਲ ਅਕਤੂਬਰ 'ਚ ਸ਼ੁਰੂ ਹੁੰਦਾ ਹੈ ਤੇ ਸਤੰਬਰ ਦੇ ਅੰਤ ਵਿੱਚ ਖਤਮ ਹੁੰਦਾ ਹੈ। ਹਾਲਾਂਕਿ ਇਹ 3 ਲੱਖ ਹਰ ਸਾਲ ICE ਦੇਸ਼ ਨਿਕਾਲੇ ਦਾ ਕਾਫੀ ਮਹੱਤਵਪੂਰਨ ਵਾਧਾ ਹੈ, ਪਰ ਫਿਰ ਵੀ ਇਹ ਟਰੰਪ ਪ੍ਰਸ਼ਾਸਨ ਦੇ ਅਧਿਕਾਰੀਆਂ ਦੁਆਰਾ ਦੱਸੇ ਗਏ 10 ਲੱਖ ਸਾਲਾਨਾ ਦੇਸ਼ ਨਿਕਾਲੇ ਦੇ ਟੀਚੇ ਤੋਂ ਬਹੁਤ ਘੱਟ ਹੋਵੇਗਾ।
ਕਾਬਿਲੇ ਗੌਰ ਹੈ ਕਿ ICE ਇਕਲੌਤੀ ਸੰਘੀ ਏਜੰਸੀ ਨਹੀਂ ਹੈ ਜੋ ਦੇਸ਼ ਨਿਕਾਲੇ ਨੂੰ ਪੂਰਾ ਕਰਦੀ ਹੈ। ਪਿਛਲੇ 6 ਮਹੀਨਿਆਂ ਦੌਰਾਨ US customs ਅਤੇ ਬਾਰਡਰ ਪ੍ਰੋਟੈਕਸ਼ਨ ਨੇ ਅੰਦਰੂਨੀ ਸਰਕਾਰੀ ਅੰਕੜਿਆਂ ਅਨੁਸਾਰ 1,12,000 ਤੋਂ ਵੱਧ ਦੇਸ਼ ਨਿਕਾਲੇ ਦਰਜ ਕੀਤੇ ਨੇ। ਇਸ ਤੋਂ ਇਲਾਵਾ ਅੰਕੜੇ ਦੱਸਦੇ ਨੇ ਕਿ ਗ੍ਰਹਿ ਸੁਰੱਖਿਆ ਵਿਭਾਗ ਨੇ ਵੀ ਮਿਸਟਰ ਟਰੰਪ ਦੇ ਦੂਜੇ ਕਾਰਜਕਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 13,000 ਤੋਂ ਵੱਧ ਸਵੈ ਦੇਸ਼ ਨਿਕਾਲਿਆਂ ਦਾ ਪਤਾ ਲਗਾਇਆ ਹੈ।
ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੱਡਾ ਬਿਆਨ, ਕਿਹਾ ਅਮਰੀਕੀ ਕੰਪਨੀਆਂ ਭਾਰਤੀਆਂ ਨੂੰ ਨੌਕਰੀ ਤੇ ਰੱਖਣਾ ਕਰਨ ਬੰਦ। ਪ੍ਰਵਾਸੀਆਂ ਨੂੰ ਦਿੱਤੀ ਗਈ ਵੱਡੀ ਰਾਹਤ, ਨਾਗਰਿਕਤਾ ਕਾਨੂੰਨ ਨੂੰ ਲੈ ਕੇ ਅਦਾਲਤ ਨੇ ਟਰੰਪ ਨੂੰ ਦਿੱਤਾ ਝਟਕਾ। ਅਮਰੀਕੀ ਪਾਸਪੋਰਟ ਪਹਿਲਾਂ ਵਾਂਗ ਨਹੀਂ ਰਿਹਾ ਸ਼ਕਤੀਸ਼ਾਲੀ, ਸਾਲਾਨਾ ਦਰਜਾਬੰਦੀ 'ਚ ਮਿਲਿਆ 10ਵਾਂ ਸਥਾਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।